ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ YouTube channel Naturalfarming K B M ਤੋਂ ਮੈਂ ਗੁਰਪ੍ਰੀਤ ਦਬੜੀ ਖਾਨਾ। ਕਣਕ ਦੀ ਫਸਲ ਦੇ ਉੱਪਰ ਆਉਣ ਵਾਲੇ ਕੁਝ ਦਿਨਾਂ ਬਾਅਦ ਜਿਹੜਾ ਹੈਗਾ ਚੇਪੇ ਦੀ ਆਮਦ ਸ਼ੁਰੂ ਹੋ ਜਾਏਗੀ ਤੇ ਤੁਸੀਂ ਚੇਪੇ ਨੂੰ ਮਾਰਨ ਲਈ ਆਪਣੇ ਮੋਢਿਆਂ ਤੇ ਜ਼ਹਿਰ ਉਲੱਦ ਲਓਗੇ। ਉਹ ਤੋਂ ਕਿਵੇਂ ਬਚਿਆ ਜਾ ਸਕਦਾ, ਉਹਦੀ ਜਾਣਕਾਰੀ ਇਸ ਵੀਡੀਓ ਨਾਲ ਸਾਂਝੀ ਕਰਨ ਲੱਗਾ ਤੁਹਾਡੇ ਸਾਰਿਆਂ ਨਾਲ। ਸੋ ਦੋਸਤੋ, ਦੋ ਤਰ੍ਹਾਂ ਦੇ ਕੀੜੇ ਹੁੰਦੇ ਆ, ਸ਼ਾਕਾਹਾਰੀ ਤੇ ਮਾਸਾਹਾਰੀ। ਸ਼ਾਕਾਹਾਰੀ ਕੀੜੇ ਸਾਡੀਆਂ ਫਸਲਾਂ ਤੇ ਪਲਦੇ ਆ ਤੇ ਮਾਸਾਹਾਰੀ ਕੀੜੇ ਜਿਹੜੇ ਹੈਗੇ ਆ ਸ਼ਾਕਾਹਾਰੀ ਕੀੜਿਆਂ ਤੇ ਪਲਦੇ ਆ। ਆਮ ਤੌਰ ਤੇ ਕਿਸਾਨਾਂ ਨੂੰ ਦੱਸਿਆ ਗਿਆ ਵੀ ਇੱਕ ਮਿੱਤਰ ਕੀੜੇ ਹੁੰਦੇ ਆ ਤੇ ਇੱਕ ਦੁਸ਼ਮਣ ਕੀੜੇ ਹੁੰਦੇ ਆ। ਨਾ ਤੁਹਾਨੂੰ ਮਿੱਤਰਾਂ ਦੀ ਪਹਿਚਾਣ ਕਰਾਈ ਗਈ ਤੇ ਨਾ ਹੀ ਤੁਹਾਨੂੰ ਦੁਸ਼ਮਣਾਂ ਦੀ ਪਹਿਚਾਣ ਕਰਾਈ ਗਈ। ਇਸ ਕਰਕੇ ਕਿਸਾਨਾਂ ਨੇ ਜਿਹੜਾ ਵੀ ਕੀੜਾ ਦੇਖਿਆ ਉਹਨੂੰ ਦੁਸ਼ਮਣ ਹੀ ਸਮਝਿਆ ਤੇ ਦੁਸ਼ਮਣੀ ਉਹਦੇ ਨਾਲ ਨਿਭਾਉਂਦੇ ਹੋਏ ਕੰਪਨੀਆਂ ਦੇ ਘਰ ਭਰਨ ਲੱਗ ਪਏ। ਹਾਲਾਂਕਿ ਨਾ ਕੀੜੇ ਦੁਸ਼ਮਣ ਆ ਸਾਡੇ ਤੇ ਨਾ ਹੀ ਸਾਡੇ ਮਿੱਤਰ ਆ। ਜੇ ਦੁਸ਼ਮਣੀ ਹੋਊਗੀ ਤਾਂ ਉਹਦੇ ਨਾਲ ਹੋਊਗੀ ਜਿਹੜਾ ਬਰਾਬਰ ਵਾਲਾ। ਬੰਦੇ ਦੀ ਦੁਸ਼ਮਣੀ ਬੰਦੇ ਨਾਲ ਹੋ ਸਕਦੀ ਹੈ, ਐਦਾਂ ਹੀ ਹੋ ਸਕਦਾ ਜੀ। ਕੀੜੇ ਨਾਲ ਬੰਦੇ ਦੀ ਦੁਸ਼ਮਣੀ ਹੋ ਸਕਦੀ ਹੈ? ਨਹੀਂ। ਤੇ ਕੀੜੇ ਦੀ ਮਨੁੱਖ ਨਾਲ ਦੋਸਤੀ ਹੋ ਸਕਦੀ ਹੈ? ਨਹੀਂ। ਨਾ ਦੋਸਤੀ ਦਾ ਚੱਕਰ ਆ, ਨਾ ਦੁਸ਼ਮਣੀ ਦਾ ਚੱਕਰ। ਸਿਰਫ ਹੈਗਾ ਆਪਦੀ ਪੀੜ੍ਹੀ ਨੂੰ ਅੱਗੇ ਵਧਾਉਣ ਦਾ, ਆਪਦਾ ਵੰਸ਼ ਵਧਾਉਣ ਦਾ। ਅਸੀਂ ਵੀ ਸਾਰੇ ਆਪਦਾ ਵੰਸ਼ ਵਧਾਉਣ ਲਈ ਕੰਮ ਕਰਦੇ ਆ ਤੇ ਧਰਤੀ ਦੇ ਸਾਰੇ ਜੀਵ ਜੰਤੂ ਆਪਦਾ ਵੰਸ਼ ਵਧਾਉਣ ਲਈ ਕੰਮ ਕਰਦੇ ਆ। ਤੇ ਵੰਸ਼ ਵਧਾਉਣ ਲਈ ਚਾਹੀਦੀ ਹੁੰਦੀ ਆ ਖੁਰਾਕ। ਕੀ ਚਾਹੀਦੀ ਹੁੰਦੀ ਆ ਜੀ? ਖੁਰਾਕ। ਤਾਂ ਸ਼ਾਕਾਹਾਰੀ ਕੀੜਿਆਂ ਨੂੰ ਖੁਰਾਕ ਕਿੱਥੋਂ ਮਿਲਦੀ ਆ? ਸਾਡੀਆਂ ਫਸਲਾਂ ਤੋਂ। ਤੇ ਮਾਸਾਹਾਰੀ ਕੀੜਿਆਂ ਨੂੰ ਕਿੱਥੋਂ ਮਿਲਦੀ ਆ? ਉਹਨਾਂ ਕੀੜਿਆਂ ਤੋਂ ਜਿਹੜੇ ਸਾਡੀਆਂ ਫਸਲਾਂ ਤੇ ਪਲਦੇ ਆ। ਇਸ ਵੇਲੇ ਤੁਹਾਡੀਆਂ ਕਣਕਾਂ ਦੇ ਵਿੱਚ ਜਿਹੜਾ ਚੇਪਾ ਆਏਗਾ ਉਹ ਕੁਦਰਤ ਦੇ ਨਿਯਮ ਮੁਤਾਬਕ ਹੀ ਆ ਰਿਹਾ। ਗੁਰਬਾਣੀ 'ਚ ਲਿਖਿਆ, ਪਹਿਲਾਂ ਬਣੀ ਪਾਰ ਲੱਭਤ ਪਾਛੇ ਬਣਾ ਸਰੀਰ। ਪਰਮਾਤਮਾ ਪਹਿਲਾਂ ਖੁਰਾਕ ਦਾ ਬੰਦੋਬਸਤ ਕਰਦਾ ਤੇ ਫੇਰ ਖਾਣ ਵਾਲਿਆਂ ਨੂੰ ਭੇਜਦਾ। ਉਸੇ ਨਿਯਮ ਮੁਤਾਬਕ ਪਹਿਲਾਂ ਖੇਤਾਂ 'ਚ ਕਣਕ ਖੜੀ ਆ, ਸਰੋਂ ਖੜੀ ਆ, ਹੋਰ ਵੀ ਘਾਹ ਫੂਸ ਖੜੇ ਆ ਤੇ ਉਹਦੇ ਮਗਰ ਜਿਹੜੇ ਹੈਗੇ ਆ ਤੇਲੇ ਚੇਪੇ ਵਰਗੇ ਜੀਵ ਆ ਉਹ ਆਉਂਦੇ ਆ। ਤੇ ਜੇ ਤੇਲਾ ਚੇਪਾ ਆਊਗਾ ਤਾਂ ਉਹਦੇ ਜਿਹੜੇ ਸ਼ਿਕਾਰੀ ਆ ਉਹ ਵੀ ਆਉਣਗੇ। ਇਸ ਵੇਲੇ ਤੁਹਾਡੇ ਖੇਤਾਂ ਦੇ ਵਿੱਚ ਜਿਹੜੀ ਕਣਕ ਹੈ, ਜੇ ਉਹਦੇ ਵਿੱਚ ਤੇਲੇ ਚੇਪੇ ਦੀ ਆਮਦ ਹੋਏਗੀ ਤਾਂ ਉਹਦੇ ਮਗਰ ਹੀ ਲੇਡੀ ਬਰਡ ਬੀਟਲ, ਕੱਛੂ ਭੁੰਡੀ ਜਾਂ ਫੇਲ ਪਾਸ ਇਹ ਆਏਗੀ। ਸਿਰਫੜ ਮੱਖੀ, ਮਖਿਆਲ ਦੀ ਮੱਖੀ ਵਰਗੀ ਮੱਖੀ ਤੁਸੀਂ ਸਾਰਿਆਂ ਨੇ ਹੁਣ ਖੇਤਾਂ 'ਚ ਵੇਖੀ ਵੇਖਣੀ ਸ਼ੁਰੂ ਕਰਤੀ ਹੋਣੀ ਆ, ਇਹ ਆਏਗੀ। ਤੇ ਕਰਾਈਸੋਪਾ। ਇਹ ਤਿੰਨ ਮੁੱਖ ਕੀੜੇ ਆ ਜਿਹੜੇ ਇਸ ਵੇਲੇ ਤੁਹਾਡੇ ਖੇਤਾਂ ਦੇ ਵਿੱਚ ਉਹਦੇ ਮਗਰ ਹੀ ਆ ਚੁੱਕੇ ਆ ਜਾਂ ਆ ਰਹੇ ਆ।
ਇਹਨਾਂ ਦੀ ਪਹਿਚਾਣ ਬਹੁਤ ਜ਼ਰੂਰੀ ਹੈ। ਇਹ ਲੇਡੀ ਬਰਡ ਬੀਟਲ ਆ, ਕੱਛੂ ਭੁੰਡੀ ਜਾਂ ਫੇਲ ਪਾਸ, ਇਹ ਇਹਦੇ ਆਂਡੇ ਆ। ਤੇ ਆਹ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਇਹ ਇਹਦਾ ਬੱਚਾ। ਇਹਦੇ ਬੱਚੇ ਨੂੰ ਜਦੋਂ ਦੇਖਦੇ ਆ ਆਪਾਂ ਖੇਤਾਂ ਦੇ ਵਿੱਚ, ਤਾਂ ਇਹ ਕਿੱਥੇ ਮਿਲਦਾ ਜੀ? ਕਣਕ ਦੀਆਂ ਬੱਲੀਆਂ ਦੇ ਵਿੱਚ। ਇਹ ਦੇਖਣ 'ਚ ਭੈੜਾ ਜਿਹਾ, ਡਰਾਵਣਾ ਜਿਹਾ ਲੱਗਦਾ ਤੇ ਕਿਸਾਨ ਕਹਿੰਦੇ ਆ ਗਈ ਕਾਲੀ ਸੁੰਡੀ। ਇਹ ਤੁਹਾਡਾ ਕੰਮ ਕਰਨ ਆਇਆ ਹੁੰਦਾ, ਤੁਸੀਂ ਇਹਦਾ ਕਰ ਦਿੰਦੇ ਆ, ਕਿਉਂਕਿ ਪਹਿਚਾਣ ਨਹੀਂ। ਇਹ ਫਿਰਦਾ ਵੀ ਬੱਲੀਆਂ 'ਚ ਹੁੰਦਾ ਤੇ ਤੁਹਾਡਾ ਵੀ ਸਾਰਾ ਕੁਝ ਬੱਲੀਆਂ 'ਚ ਹੀ ਹੁੰਦਾ, ਤੇ ਤੁਹਾਨੂੰ ਉਸ ਮੌਕੇ ਜਿਹੜਾ ਬੱਲੀ 'ਚ ਦਿਸ ਗਿਆ ਤੇ ਤੁਸੀਂ ਕਹਿੰਦੇ ਵੀ ਇਹ ਇੱਥੇ ਕਰਦਾ ਕੀ ਹੈ।
ਛੱਡਣਾ ਨਹੀਂ।
ਹੁਣ ਜਿਹੜਾ ਚੇਪਾ ਹੁੰਦਾ ਉਹ ਵੀ ਬੱਲੀਆਂ ਦੇ ਵਿੱਚ ਹੁੰਦਾ, ਮੱਖੀਆਂ ਦੇ ਅੰਦਰ ਹੁੰਦਾ ਕਿ ਨਹੀਂ? ਉੱਥੇ ਤੁਹਾਡੀ ਕੋਈ ਸਪਰੇਅ ਪਹੁੰਚ ਸਕਦੀ ਹੈ? ਇਹ ਪਹੁੰਚਦਾ, ਉਹਨੂੰ ਧੌਣੋਂ ਫੜ ਕੇ ਖਿੱਚ ਕੇ ਖਾਂਦਾ। ਇਹ ਤੇ ਇਹ ਤੀਹ ਤੀਹ ਚੇਪੇ ਇੱਕ ਦਿਨ ਚ ਖਾ ਜਾਂਦੇ ਆ, ਆਪਦੀ ਬਾਡੀ ਦੇ ਨਾਲੋਂ ਸੱਤ, ਆਪਦੇ ਭਾਰ ਨਾਲੋਂ ਸੱਤ ਗੁਣਾ ਜ਼ਿਆਦਾ। ਇਹ ਕੁਦਰਤ ਨੇ ਭੇਜਿਆ ਸਾਡੀ ਖੇਤੀ 'ਚ ਸਾਡੀ ਫਸਲ ਦੀ ਰੱਖਿਆ ਕਰਨ ਵਾਸਤੇ। ਆਹ ਇਹਦਾ ਪਿਊਪਾ, ਫਿਰ ਇਹ ਕਾਰਜੀ ਬਣ ਜਾਂਦਾ, ਇਹਦੇ ਵਿੱਚੋਂ ਆਹ ਫੇਰ ਨਿਕਲਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆ ਜਿਹੜੀ ਸਿਰਫੜ ਮੱਖੀ ਆ, ਮਖਿਆਲ ਦੀ ਮੱਖੀ ਵਰਗੀ ਕਈ ਤਰ੍ਹਾਂ ਦੀ ਆ, ਕੋਈ ਲੰਮੀ, ਕੋਈ ਪਤਲੀ, ਕੋਈ ਮੋਟੀ, ਰੰਗ ਇਹੋ ਜਿਹਾ ਹੀ ਹੁੰਦਾ ਲਗਭਗ, ਸੰਤਰੀ, ਖੱਟਾ। ਆਹ ਇਹਦੇ ਆਂਡੇ ਆ। ਤੇ ਆਹ ਜਿਹੜਾ ਸੁੰਡੀ ਵਰਗਾ ਦਿੰਦਾ, ਇਹ ਇਹਦਾ ਬੱਚਾ ਦੇਖਣ ਨੂੰ ਕੀ ਲੱਗ ਰਿਹਾ? ਇਹਦੇ ਮੂੰਹ 'ਚ ਕੀ ਆ?
ਹਰੀ ਸਿੰਘ।
ਚੇਪਾ। ਸੁੰਡੀ ਤੇ ਇਹਦੇ ਵਿੱਚ ਫਰਕ ਕੀ ਆ? ਸੁੰਡੀ ਇੱਕੋ ਜਿਹੀ ਹੁੰਦੀ ਆ ਅੱਗਿਓਂ ਪਿੱਛੋਂ, ਇਹ ਮੂਹਰਿਓਂ ਭੀੜਾ ਤੇ ਪਿੱਛੋਂ ਚੌੜਾ।
ਮੋਟਾ।
ਤਾਂ ਇਹ ਇਹਦੀ ਪਹਿਚਾਣ ਹੈ। ਇਹਦੀ ਇੱਕ ਖਾਸੀਅਤ ਹੈ, ਇਹ ਜਿਹਨੂੰ ਫੜ ਲੈਂਦਾ ਪਹਿਲਾਂ ਉਹਨੂੰ ਦੋ ਤਿੰਨ ਵਾਰੀ ਭੜਕਾਉਂਦਾ,
ਹੂੰ।
ਫਿਰ ਜਦੋਂ ਖੇਡ ਖੂਡ ਕੇ ਮਨ ਪ੍ਰਸੰਨ ਹੋ ਜਾਂਦਾ ਫਿਰ ਉਹਨੂੰ ਛਕ ਲੈਂਦਾ।
ਮੋਦੀ ਵਾਂਗੂ ਘਸੀਟ ਘਸੀਟ ਮਾਰਦਾ।
ਠੀਕ ਹੈ। ਤੇ ਆਹ ਇਹਦਾ ਪਿਊਪਾ। ਇਹਨਾਂ ਦੀ ਪਹਿਚਾਣ ਕਰਨੀ ਬਹੁਤ ਜ਼ਰੂਰੀ ਹੈ, ਸਾਡੇ ਖੇਤਾਂ 'ਚ ਮਿਲਦੇ ਆ, ਨੀਝ ਨਾਲ ਜਾਓਗੇ ਤਾਂ ਮਿਲਣਗੇ। ਠੀਕ। ਉਸ ਤੋਂ ਬਾਅਦ ਆ ਕਰਾਈਸੋਪਾ। ਜਿਹੜੇ ਲੋਕ ਨਰਮੇ ਦੀ ਖੇਤੀ ਵਾਲੇ ਆ ਉਹਨਾਂ ਨੂੰ ਧਿਆਨ 'ਚ ਹੋਊਗਾ ਵੀ ਜਦੋਂ ਨਰਮਾ ਸੀਲਦੇ ਹੁੰਦੇ ਆ ਤਾਂ ਟਰੈਕਟਰ ਦੀ ਸ਼ੋਜੇ ਤੇ ਸ਼ੋ ਦੇ ਉੱਤੇ ਇਹ ਕੀੜਾ ਆ ਕੇ ਬਹਿੰਦਾ ਖੰਭਾਂ ਵਾਲਾ। ਇਹਦੇ ਖੰਭ ਪਾਰਦਰਸ਼ੀ ਹੁੰਦੇ ਆ ਚਿੱਟੇ, ਤੇ ਆਹ ਇਹਦੇ ਆਂਡੇ ਆ। ਇਹਦੀਆਂ ਦੋ ਵੈਰਾਈਟੀਆਂ, ਇੱਕ ਵੈਰਾਈਟੀ ਇੱਕ ਥਾਂ ਤੇ ਇੱਕ ਹੀ ਆਂਡਾ ਦਿੰਦੀ ਆ ਤੇ ਦੂਜੀ ਵੈਰਾਈਟੀ ਇੱਕ ਥਾਂ ਤੇ ਵੀਹ ਪੱਚੀ ਆਂਡੇ ਦਿੰਦੀ ਆ। ਇਹ ਇੰਨਾ ਚਲਾਕ ਹੈ, ਜਿਵੇਂ ਆਹ ਮੇਰੇ ਹੱਥ 'ਚ ਪੌਦੇ ਦੀ ਇੱਕ ਟਾਹਣੀ ਹੈ, ਕੋਈ ਵੀ ਜਿਉਂਦਾ ਪੌਦਾ ਹੋਊਗਾ ਤਾਂ ਉਹਦੇ ਉੱਪਰ ਜਿਵੇਂ ਆਪਣੀ ਬਾਂਹ ਦੇ ਉੱਤੇ ਵਾਲ ਹੁੰਦੇ ਆ, ਉਹਦੇ ਉੱਤੇ ਵੀ ਰੋਏ ਹੁੰਦੇ ਆ। ਇਹ ਉਹਨਾਂ ਵਿੱਚੋਂ ਇੱਕ ਰੋਆ ਖੜਾ ਕਰਦਾ ਤੇ ਉਹਦੇ ਉੱਤੇ ਆਂਡਾ ਰੱਖ ਦਿੰਦਾ।
ਇਸ ਲਈ ਵੀ ਜੇ ਕੋਈ ਤੁਰਿਆ ਫਿਰਦਾ ਦੂਜਾ ਕੀੜਾ ਮਾਸਾਹਾਰੀ ਆ ਗਿਆ ਤਾਂ ਇਹਦਾ ਆਂਡਾ ਉਹਦੀ ਪਹੁੰਚ ਤੋਂ, ਉਹਦੀ ਨਿਗਾਹ ਦੀ ਪਹੁੰਚ ਤੋਂ ਬਾਹਰ ਰਹਿ ਜੇ, ਉਹ ਥੱਲੇ ਥੱਲੇ ਹੀ ਤੁਰਿਆ ਜਾਵੇ। ਉਦੋਂ ਬਾਅਦ ਆ ਇਹਦਾ ਬੱਚਾ ਮਗਰਮੱਛ ਵਰਗਾ ਦਿੰਦਾ ਜਿਹੜਾ, ਇਹ ਤੇਲਾ, ਚੇਪਾ, ਸੁੰਡੀ ਆਪ ਤੋਂ ਵੱਡਾ ਛੋਟਾ ਕਿਸੇ ਨੂੰ ਵੀ ਇਹ ਬਖਸ਼ਦਾ ਨਹੀਂ, ਸਭ ਨੂੰ ਖਾਂਦਾ ਇਹ। ਤੇ ਇਹ ਵੀ ਇੰਨਾ ਚਲਾਕ ਆ, ਇਹ ਨਿੱਕਾ ਜਿਹਾ ਹੁੰਦਾ ਜਦੋਂ ਖਾਣਾ ਸ਼ੁਰੂ ਕਰਦਾ ਤੇ ਜਿਹਨੂੰ ਖਾਂਦਾ ਉਹਦੀ ਜਿਹੜੀ ਹੁੰਦੀ ਆ ਲਾਸ਼ ਅੰਦਰੋਂ ਅੰਦਰੋਂ ਛਕ ਲੈਂਦਾ ਤੇ ਉਹਦਾ ਜਿਹੜਾ ਕਵਚ ਜਿਹਾ ਹੁੰਦਾ ਉਹਨੂੰ ਆਪਦੀ ਢੂਈ ਤੇ ਰੱਖੀ ਜਾਂਦਾ ਇਸ ਤਰ੍ਹਾਂ। ਉਹ ਇਸ ਲਈ ਰੱਖਦਾ ਵੀ ਮੈਂ ਵੱਡਾ ਦਿਸਾਂ, ਵੀ ਕੋਈ ਮੇਰੇ ਨਾਲ ਪੰਗਾ ਨਾ ਲਵੇ, ਡਰਦੇ ਰਹਿਣ ਮੈਥੋਂ। ਤੇ ਐਂਡ ਤੇ ਇਹਦੇ ਚ ਪਿਊਪੇ ਚ ਬਦਲ ਜਾਂਦਾ, ਇਹਦੇ ਵਿੱਚੋਂ ਫੇਰ ਇਹ ਨਿਕਲਦਾ। ਇਹ ਤਿੰਨੇ ਤਰ੍ਹਾਂ ਦੇ ਜਿਹੜੇ ਕੀਟ ਆ ਤੁਹਾਡੀ ਕਣਕ ਦੇ ਵਿੱਚ, ਸਰੋਂ ਦੇ ਵਿੱਚ ਤੁਹਾਡੀ ਫਸਲ ਦੀ ਰੱਖਿਆ ਕਰਨ ਵਾਸਤੇ ਮੌਜੂਦ ਰਹਿਣੇ ਆ ਸੀਜ਼ਨ ਦੇ ਵਿੱਚ। ਹੁਣ ਤੁਹਾਡੀ ਜ਼ਿੰਮੇਵਾਰੀ ਇਹ ਆ ਸਾਰਿਆਂ ਦੀ ਵੀ ਤੁਸੀਂ ਦੋ ਦੋ ਕਨਾਲਾਂ ਕਣਕ ਬਾਬੇ ਨਾਨਕ ਦੇ ਨਾਂ ਤੇ ਇਹਨਾਂ ਵਾਸਤੇ ਛੱਡ ਦੇਣੀ ਹੈ। ਕਿਹਦੇ ਭਰੋਸੇ ਛੱਡਣੀ ਹੈ?
ਠੀਕ ਹੈ ਜੀ।
ਮੈਂ ਸਾਰੀ ਛੱਡ ਦਿੱਤੀ,
ਕੜਾਈ ਸੁੱਕਾ।
ਠੀਕ ਹੈ, ਇਹਨਾਂ ਤਿੰਨਾਂ ਚਾਰਾਂ ਵਾਸਤੇ, ਤਿੰਨਾਂ ਵਾਸਤੇ ਛੱਡ ਦੇਣੀ ਹੈ।
ਸਾਰੀ।
ਤੇ ਉਹਨਾਂ ਦੋ ਕਨਾਲਾਂ 'ਚ ਤੁਹਾਡਾ ਤਜਰਬਾ ਹੋ ਜਾਣਾ। ਜਦੋਂ ਤੁਹਾਡਾ ਤਜਰਬਾ ਹੋ ਗਿਆ, ਉਦੋਂ ਬਾਅਦ ਦੋ ਕਨਾਲਾਂ ਕੀ ਤੇ ਦੋ ਸੌ ਕਿੱਲਾ ਕੀ, ਠੀਕ ਹੈ। ਮੇਰੇ ਕਰਕੇ ਮੇਰੇ ਮੇਰੇ ਚੈਨਲ ਨਾਲ ਜਿਹੜੇ ਲੋਕ ਲੋਕ ਜੁੜੇ ਆ, ਉਹਨਾਂ ਨੇ ਝੋਨੇ ਦੀ ਖੇਤੀ ਦੇ ਵਿੱਚ ਲੱਖ ਲੱਖ ਰੁਪਈਆ ਬਚਾਇਆ। ਮਤਲਬ ਪੰਜਾਹ ਕਿੱਲੇ ਵਾਲੇ ਬੰਦੇ ਦਾ ਲੱਖ ਰੁਪਈਆ ਬਚਿਆ, ਕਿਸੇ ਦਾ ਪਝੱਤਰ ਹਜ਼ਾਰ ਬਚਿਆ, ਕਿਸੇ ਦਾ ਪੰਦਰਾਂ ਹਜ਼ਾਰ ਬਚਿਆ। ਝੋਨੇ ਦੇ ਵਿੱਚ ਕੋਈ ਪੈਸਟੀਸਾਈਡ ਨਹੀਂ ਵਰਤਿਆ, ਕੋਈ ਪਦਾਨ ਨਹੀਂ ਪਾਈ, ਤੇ ਉਹਨਾਂ ਦਾ ਝਾੜ ਪੂਰਾ ਆਇਆ ਤੇ ਪੈਸੇ ਉਹਨਾਂ ਦੇ ਬਚੇ। ਤੇ ਮੈਂ ਇਹ ਗੱਲ ਲਾਜ਼ਮੀ ਕਹੂੰਗਾ, ਮੇਰੇ ਮਗਰ ਨਹੀਂ ਲੱਗਣਾ। ਜੇ ਮੇਰੀ ਗੱਲ ਸੁਣਨ ਤੋਂ ਬਾਅਦ ਤੁਹਾਨੂੰ ਲੱਗੇ ਵੀ ਇਹਦੀ ਗੱਲ 'ਚ ਦਮ ਹੈ, ਦਲੀਲ ਹੈ, ਤਾਂ ਪਹਿਲਾਂ ਤਾਂ ਠੰਡੇ ਮਤੇ ਨਾਲ ਸੋਚਿਓ। ਜੇ ਤੁਹਾਡੇ ਮਨ ਆਤਮਾ ਮੇਰੀਆਂ ਗੱਲਾਂ ਦੀ ਗਵਾਹੀ ਭਰੇ ਤਾਂ ਫਿਰ ਮੇਰੀਆਂ ਗੱਲਾਂ ਨੂੰ ਪਰਖਿਓ। ਪਰਖਣ ਲਈ ਕਨਾਲ ਦੋ ਕਨਾਲ ਵਾਹਣ ਇਹਨਾਂ ਕੀੜਿਆਂ ਵਾਸਤੇ ਇਹਨਾਂ ਦੇ ਭਰੋਸੇ ਤੇ ਛੱਡ ਦਿਓ ਬਾਬੇ ਨਾਨਕ ਦਾ ਨਾਂ ਲੈ ਕੇ, ਤੇ ਉਹਦੇ ਤੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਤੁਸੀਂ ਅੱਗੇ ਕੀ ਕਰਨਾ।
ਮੈਂ
ਅੱਗੇ ਜੋ ਕਰਨਾ ਆਪਦੇ ਤਜਰਬੇ ਨਾਲ ਕਰਨਾ, ਕਿਸੇ ਦੇ ਮਗਰ ਲੱਗ ਕੇ ਨਹੀਂ ਕਰਨਾ। ਬਾਜਵਾ ਸਾਹਿਬ ਦਾ ਤਜਰਬਾ ਆਪਦਾ ਹੋਏਗਾ, ਠੀਕ ਹੈ, ਤਿੰਨੇ ਸ਼ਰਤ ਸੀ।
ਮੈਂ ਤਿੰਨੇ ਤਿੰਨੇ ਕਿੱਲੇ ਛੱਡ ਦਿੱਤੇ।
ਬਾਜਵਾ ਸਾਹਿਬ ਦਾ ਤਜਰਬਾ ਆਪਦੇ ਖੇਤ ਦਾ, ਤੁਹਾਡਾ ਤਜਰਬਾ ਤੁਹਾਡੇ ਖੇਤ ਦਾ ਹੋਊਗਾ। ਤਜਰਬਾ ਖੁਦ ਕਰੋ, ਖੁਦ ਵਿਗਿਆਨੀ ਬਣੋ, ਫੇਰ ਤੁਹਾਡੀ ਖੇਤੀ ਦੀ ਗਾਥਾ, ਨਹੀਂ ਤਾਂ ਰਾਮ ਨਾਮ ਸੱਤ ਹੈ। ਸੋ ਕਿਸੇ ਤੋਂ ਆਸ ਕਰਨ ਦੀ ਲੋੜ ਨਹੀਂ, ਤਵੱਕੋ ਰੱਖਣ ਦੀ ਲੋੜ ਨਹੀਂ। ਆਸ ਕਰਨੀ ਹੈ ਤਾਂ ਆਪਣੇ ਆਪ ਤੋਂ ਕਰੋ, ਤੇ ਗੁਰਬਾਣੀ 'ਚ ਪਹਿਲਾਂ ਹੀ ਲਿਖਿਆ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਆਸ ਕਰਦਾ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਜੇ ਪਸੰਦ ਆਈ ਹੈ, ਠੀਕ ਲੱਗੀ ਹੈ, ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।